ਕੇਜਰੀਵਾਲ ਉਰੇ ਪੰਜਾਬ ਦਾ ਕੀ ਉਹਦੇ ਨਾਲ ਸੰਬੰਧ ਹੈ? ਉਹਦੀ ਉਰੇ ਕੋਈ ਰਿਸ਼ਤੇਦਾਰੀ ਨਹੀਂ, ਉਹਦੀ ਕੋਈ ਉਰੇ ਜ਼ਮੀਨ ਜਾਇਦਾਦ ਨਹੀਂ, ਪੰਜਾਬ ਦਾ ਮਾਲਕ ਬਣਿਆ ਬੈਠਾ। ਮੁੱਖ ਮੰਤਰੀ ਨੇ ਉਹਨੂੰ ਬਣਾਇਆ ਹੋਇਆ ਤਾਂ ਹੀ ਹੈ। ਮੁੱਖ ਮੰਤਰੀ ਦੀਆਂ ਲੱਤਾਂ 'ਚ ਜਾਨ ਨਹੀਂ ਹੈਗੀ। ਮੁੱਖ ਮੰਤਰੀ 9 ਦਾ ਮੁੱਖ ਮੰਤਰੀ ਆ, ਸਿਰਫ 5 ਸਾਲ ਕੱਢਣ ਨੂੰ ਫਿਰਦਾ। ਜਿਹੜੀਆਂ ਗੱਲਾਂ ਭਗਵੰਤ ਸਿੰਘ ਮਾਨ ਸੰਸਦ 'ਚ ਬੋਲਦਾ ਹੁੰਦਾ ਸੀ ਜਦ ਮੈਂਬਰ ਪਾਰਲੀਮੈਂਟ ਸੀ, ਹੁਣ ਕਿਉਂ ਨਹੀਂ ਬੋਲਦਾ? ਬੜੇ ਉੱਥੇ ਹਾਸੇ ਮਖੌਲ ਕਰਦਾ ਸੀ ਜਦ ਤਾਂ, ਉਹ ਹਾਸੇ ਹੀ ਗਾਇਬ ਹੋ ਗਏ। ਇਸ ਟਾਈਮ ਉਹ ਬਹੁਤ ਜ਼ਿਆਦਾ ਡਿਪਰੈਸ਼ਨ 'ਚ ਹੈ ਮੁੱਖ ਮੰਤਰੀ। ਉਹ ਗੱਲਾਂ ਜਿਹੜੀਆਂ ਵੀਡੀਓ ਤੁਸੀਂ ਕੱਢ ਕੇ ਦੇਖੋ, ਕਿਸਾਨੀ ਸੰਘਰਸ਼ 'ਚ ਇਹਨਾਂ ਦੇ ਉਲਟ ਬੋਲਦਾ ਸੀ, ਕਿਸਾਨਾਂ ਦੇ ਹੱਕ 'ਚ ਬੋਲਦਾ ਸੀ। ਅੱਜ ਉਹਨਾਂ ਕਿਸਾਨਾਂ ਨੂੰ ਇਹ ਦੱਬਣ ਲੱਗੇ ਹੋਏ ਨੇ। ਇਸ ਤਰ੍ਹਾਂ ਨਹੀਂ ਹੁੰਦਾ ਹੁੰਦਾ। ਪਲਵਿੰਦਰ ਸਿੰਘ, ਅਸੀਂ 1983 ਦੇ ਸੰਤ ਜਰਨੈਲ ਸਿੰਘ ਉਹਨਾਂ ਵੇਲੇ ਦੇ ਤੁਰੇ ਫਿਰਦੇ ਹਾਂ। ਅਸੀਂ ਪੰਥ ਔਰ ਪੰਜਾਬ ਨਾਲ ਹੈ, ਸਾਨੂੰ ਪੰਥ ਅੱਵਲ ਹੈ, ਪ੍ਰਥਮ ਪੰਜਾਬ ਹੈ। ਇਸ ਲਈ ਕਦੇ ਦਿਖਾ ਦਿਓ ਕੱਢ ਕੇ ਕਿ ਮੈਂ ਆਪਣੇ ਨਿਸ਼ਾਨੇ ਤੋਂ ਥਿੜਕਿਆ ਹੋਵਾਂ ਪੰਜਾਬ ਦੇ ਤੋਂ ਜਾਂ ਪੰਥ ਦੇ ਤੋਂ, ਕਦੇ ਨਹੀਂ ਥਿੜਕੇ ਅਸੀਂ। ਸਾਨੂੰ ਤਾਂ ਬੇਸ ਸਟੈਂਡ ਵਾਲੇ ਅਗਲਾ ਤਾਂ ਕਹੇ ਜੇ ਅਸੀਂ ਉਹਨਾਂ ਗੱਲਾਂ ਨੂੰ ਅੱਜ ਨਾ ਮੈਂ ਕਹਾਂ। ਅੱਜ ਸੁਖਬੀਰ ਸਿੰਘ ਗਲਤੀ ਕਰੇ, ਪੰਥ ਔਰ ਪੰਜਾਬ ਵਿਰੋਧੀ ਕੋਈ ਗੱਲ ਕਰੇ, ਮੈਂ ਫੇਰ ਬੋਲੂੰਗਾ। ਹੁਣ ਕੇਜਰੀਵਾਲ ਦੇ ਔਰ ਮੁੱਖ ਮੰਤਰੀ ਦੇ ਖਿਲਾਫ ਕਿਉਂ ਨਹੀਂ ਬੋਲਦਾ ਕੋਈ? ਰਾਤ ਨੂੰ ਜਾ ਕੇ ਮੂੰਹ ਬੰਨ੍ਹ ਕੇ ਉਹਦੀਆਂ ਮਿੰਨਤਾਂ ਕਰਦੇ ਨੇ, ਉਹ ਦਬਕਾ ਮਾਰ ਦਿੰਦਾ ਵੀ ਤੁਹਾਡੀਆਂ ਫਾਈਲਾਂ ਨੇ ਸਾਡੇ ਕੋਲ। ਠੀਕ ਹੈ, ਹਾਂ, ਹਰ ਸਟੇਜ ਤੇ ਉਹ ਕਹਿ ਦਿੰਦਾ।
ਇਹ ਬਾਰ-ਬਾਰ ਜ਼ਿਕਰ ਹੁੰਦਾ ਹੈ। ਅਕਸਰ ਸਟੇਜਾਂ ਦੇ ਉੱਤੇ।
ਤੁਸੀਂ ਦੇਖੋ, ਕਾਂਗਰਸ ਦਾ ਪ੍ਰਧਾਨ ਹੈ ਰਾਜਾ ਵੜਿੰਗ, ਬੋਲਦਾ ਉਹ ਕੇਜਰੀਵਾਲ ਦੇ ਖਿਲਾਫ ਜਾਂ ਉਹਦੇ ਖਿਲਾਫ, ਭਗਵੰਤ ਸਿੰਘ ਮਾਨ ਦੇ ਖਿਲਾਫ? ਨਹੀਂ ਬੋਲਦਾ। ਉਹਦੀ ਵੀ ਫਾਈਲ ਹੈ ਉਹਦੇ ਕੋਲ। ਮਨਪ੍ਰੀਤ ਇਆਲੀ ਨੂੰ ਵੀ ਉਹਨੇ ਕਹਿਤਾ ਵੀ ਤੇਰੀ ਵੀ ਫਾਈਲ ਹੈ, ਮਨਪ੍ਰੀਤ ਇਆਲੀ ਬੋਲਦਾ। ਹੋਰ ਇਹ ਗੱਲਾਂ 'ਚ ਉਲਝਾਈ ਫਿਰਦੇ ਨੇ ਪੰਜਾਬ ਨੂੰ, ਜਿਹੜਾ ਪੰਜਾਬ ਦਾ ਮਸਲਾ ਹੀ ਕੋਈ ਨਹੀਂ। ਹੋਰ ਬੋਲ, ਹੋਰ ਬੁਲਾ ਕੇ ਦੇਖ ਲਓ ਕਿਸੇ ਨੂੰ, ਕੋਈ ਨਹੀਂ ਬੋਲਦਾ, ਡਰਦੇ ਨੇ ਸਭ। ਉਹ ਜਦੇ ਕਹਿ ਦਿੰਦਾ ਵੀ ਆਹ ਫਾਈਲ ਤੇਰੀ ਪਈ ਹੈ, ਜਦੇ ਚੁੱਪ ਕਰ ਜਾਂਦੇ ਨੇ। ਇਸ ਲਈ ਜੇ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਬੋਲ ਰਿਹਾ, ਉਹਦੇ 'ਚ ਕੋਈ ਗੱਲ ਹੈ। ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੈ, ਹਮੇਸ਼ਾ ਪੰਜਾਬ ਔਰ ਪੰਥ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਖੜਿਆ ਰਿਹਾ। ਜੇ ਗਲਤੀਆਂ ਹੋ ਗਈਆਂ, ਉਹਦੀ ਮਾਫੀ ਮੰਗ ਲਈ। ਅੱਜ ਦੋ ਬੰਦੇ ਬੋਲਦੇ ਸੀਗੇ, ਤੀਆ ਪਲਵਿੰਦਰ ਸਿੰਘ ਬੋਲਦਾ, ਇੱਕ ਤਾਂ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਬੋਲਦਾ, ਇਹਨਾਂ ਦੇ ਖਿਲਾਫ ਡਟ ਕੇ ਬੋਲਦਾ, ਉਹਦੀਆਂ ਲੱਤਾਂ 'ਚ ਵੀ ਜਾਨ ਹੈ, ਜੇਲ੍ਹ 'ਚ ਬੈਠਾ। ਇੱਕ ਸਰਦਾਰ ਸੁਖਪਾਲ ਸਿੰਘ ਖਹਿਰਾ, ਚਾਹੇ ਉਹ ਕਾਂਗਰਸ 'ਚ ਨੇ, ਉਹ ਵੀ ਜੁਰਤ ਨਾਲ ਬੋਲ ਰਹੇ ਨੇ। ਠੀਕ ਹੈ? ਨਹੀਂ ਆਪਾਂ ਜਿਹੜੇ ਬੰਦੇ ਪੰਜਾਬ ਦੇ ਔਰ ਪੰਥ ਦੀ ਗੱਲ ਕਰਦੇ ਨੇ, ਉਹਨਾਂ ਦੇ ਨਾਲ ਹਮੇਸ਼ਾ ਰਹੇ ਹਾਂ ਔਰ ਹਮੇਸ਼ਾ ਰਹਾਂਗੇ, ਉਹਨਾਂ ਦਾ ਸਤਿਕਾਰ ਵੀ ਕਰਦੇ ਹਾਂ। ਇਸ ਲਈ ਪੰਜਾਬ ਦੇ ਔਰ ਪੰਥ ਦੇ ਭਲੇ ਲਈ ਆਪਾਂ ਸਾਰਿਆਂ ਨੂੰ, ਤੁਹਾਨੂੰ ਵੀ ਸੋਸ਼ਲ ਮੀਡੀਆ ਤੇ ਪੁੱਤਰ ਤੁਹਾਨੂੰ ਵੀ ਸਾਥ ਦੇਣਾ ਚਾਹੀਦਾ, ਕਿਉਂਕਿ ਤੁਸੀਂ ਸਾਰੇ ਪੰਜਾਬੀ ਹੋ। ਹੁਣ ਤੁਸੀਂ ਇੱਕ ਗੱਲ ਦੱਸੋ, ਜੇ ਪੰਜਾਬ ਪੰਜਾਬ ਇਹ ਨਾ ਰਿਹਾ, ਉਰੇ ਆਪਾਂ ਰਾਜ ਕਿਹਦੇ ਤੇ ਕਰਾਂਗੇ, ਕਿਹਦੇ ਤੇ ਸਰਕਾਰ ਬਣਾਵਾਂਗੇ? ਜੇ ਬਾਹਰਲੇ ਲਿਆ ਕੇ ਇਹਨਾਂ ਨੇ ਵਸਾ ਤੇ, ਤਾਂ ਆਪਾਂ ਰਾਜ ਕਿਹਦੇ ਤੇ ਕਰਾਂਗੇ? ਕਿਹਨਾਂ ਨੂੰ ਪੰਜਾਬ ਬਾਰੇ ਦੱਸਾਂਗੇ? ਜਿਨ੍ਹਾਂ ਨੂੰ ਪੰਜਾਬ ਦਾ ਨਾ ਇਤਿਹਾਸ ਪਤਾ, ਨਾ ਪੰਜਾਬ ਨਾਲ ਉਹਨਾਂ ਨੂੰ ਕੋਈ ਪਿਆਰ ਹੈ, ਨਾ ਸਾਡੇ ਵਿਰਸੇ, ਨਾ ਵਿਰਾਸਤ ਦਾ ਪਤਾ, ਉਹਨਾਂ ਨੂੰ ਲਿਆ ਕੇ ਤਾਂ ਉਰੇ ਪੰਜਾਬ 'ਚ ਵਸਾਇਆ ਜਾ ਰਿਹਾ। ਇਹਦੀ ਵਿਰੋਧਤਾ ਤਾਂ ਸਾਨੂੰ ਕਰਨੀ ਪਊਗੀ ਨਾ।
ਨਿਰਸਵਾਰਥ ਹੋ ਕੇ ਕਰਨੀ ਪਊਗੀ, ਗੁਰੂ ਨੂੰ ਸਮਰਪਿਤ ਹੋ ਕੇ ਕਰਨੀ ਪਊਗੀ, ਔਰ ਆਪਾਂ ਕਰਾਂਗੇ ਜਿੰਨਾ ਚਿਰ ਜਿਉਂਦੇ ਹਾਂ।
ਜੀ, ਸੁਖਬੀਰ ਸਿੰਘ ਬਾਦਲ ਦੇ ਨਾਲ ਤੁਹਾਡੀ ਮੁਲਾਕਾਤ ਹੁੰਦੀ ਹੈ, ਉਸ ਤੋਂ ਬਾਅਦ ਚਰਚਾਵਾਂ ਇਹ ਹੁੰਦੀਆਂ ਨੇ, ਕਹਿੰਦੇ ਬਾਦਲਾਂ ਕੋਲ ਬਹੁਤ ਪੈਸਾ ਹੈ, ਕਹਿੰਦੇ ਪਲਵਿੰਦਰ ਤਲਵਾੜਾ ਕਿਤੇ ਖਰੀਦ ਤਾਂ ਨਹੀਂ ਲਿਆ?
ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਬੀਜੇਪੀ ਖਰੀਦ ਕੇ ਦਿਖਾਵੇ ਪਲਵਿੰਦਰ ਸਿੰਘ ਨੂੰ, ਝਾੜੂ ਵਾਲੇ ਖਰੀਦ ਕੇ ਦਿਖਾ ਦੇਣ, ਕਾਂਗਰਸ ਖਰੀਦ ਕੇ ਦਿਖਾ ਦੇਵੇ, ਕਿਹੜਾ ਖਰੀਦ ਲੂਗਾ ਸਾਨੂੰ? ਸਾਡੇ ਕੋਲ ਰੋਟੀ ਪਾਣੀ ਜੋਗੇ ਸਾਡੇ ਹੈਗੇ ਨੇ। ਤੁਹਾਨੂੰ ਦਿਖਾਏ ਦਿੱਤਾ ਪੁੱਤਰ, ਆਹ ਜਿੱਥੇ ਆਪਾਂ ਬੈਠੇ ਆ ਇਹ 1985 ਦਾ ਬਣਿਆ ਹੋਇਆ। ਤੁਸੀਂ ਜਾਣੇ ਹੀ ਹੋ ਸਾਰਿਆਂ ਦੇ, ਚਾਹੇ ਉਰੇ 20 30 50 ਬੰਦੇ ਰਹਿ ਜਾਣ, ਔਰ ਸੰਘਰਸ਼ਾਂ 'ਚ ਉਰੇ 40 40 ਬੰਦੇ ਸਾਡੇ ਘਰ ਠਹਿਰਦੇ ਰਹੇ ਨੇ। ਮੇਰੇ ਬਾਬਾ ਜੀ ਤੋਂ ਲੈ ਕੇ ਸਾਡਾ ਜਿਹੜਾ ਪਰਿਵਾਰ ਹੈ ਪੰਥ ਔਰ ਪੰਜਾਬ ਦੇ ਨਾਲ ਖੜਾ ਹੈ। ਖਰੀਦ ਸਾਨੂੰ ਕਿਹੜਾ ਲਊਗਾ? ਸਾਡੇ ਕੋਲ ਇੰਨਾ ਕੁ ਜੁਗਾੜ ਹੈਗਾ ਕਿ ਅਸੀਂ ਸਾਰੀ ਜ਼ਿੰਦਗੀ ਪੰਜਾਬ ਔਰ ਪੰਥ ਲਈ ਸੰਘਰਸ਼ ਕਰਾਂਗੇ। ਸਾਨੂੰ ਨਾ ਤਾਂ ਕੋਈ ਪਲਵਿੰਦਰ ਸਿੰਘ ਨੂੰ ਡਰਾ ਸਕਦਾ, ਬੜਿਆਂ ਨੇ ਕੋਸ਼ਿਸ਼ ਕਰਕੇ ਦੇਖੀ ਹੈ ਇਹ ਡਰਾਉਣ ਦੀ, ਡਰਾ ਵੀ ਨਹੀਂ ਸਕਦਾ ਕੋਈ, ਝੁਕਾ ਵੀ ਨਹੀਂ ਸਕਦਾ, ਤੇ ਕੋਈ ਮਾਈ ਦਾ ਲਾਲ ਇੰਨੇ ਜੋਗਾ ਹੈ ਵੀ ਨਹੀਂ, ਜੰਮਿਆ ਵੀ ਨਹੀਂ ਹਲੇ ਤੱਕ ਕਿ ਪਲਵਿੰਦਰ ਸਿੰਘ ਨੂੰ ਕੋਈ ਖਰੀਦ ਲਵੇ। ਨਹੀਂ ਕੋਈ ਖਰੀਦ ਕੇ ਦਿਖਾਵੇ ਮੈਨੂੰ। ਸੰਤ ਜਰਨੈਲ ਸਿੰਘ ਉਹਨਾਂ ਦੀ ਗੱਲ ਕਰਨ ਤੋਂ ਕੋਈ ਹਟਾ ਕੇ ਦਿਖਾਵੇ, ਸਾਡੇ ਖਾੜਕੂ ਸਿੰਘਾਂ ਦੀ ਕੋਈ ਗੱਲ ਕਰਨ ਤੋਂ ਹਟਾ ਕੇ ਦਿਖਾਵੇ ਕੋਈ ਆ ਚਾਹੇ। ਮੈਂ ਕੋਈ ਟਿਕਟਾਂ ਵਾਸਤੇ, ਕੋਈ ਚੇਅਰਮੈਨੀਆਂ ਵਾਸਤੇ, ਕੋਈ ਅਹੁਦਿਆਂ ਵਾਸਤੇ ਫਿਰਨ ਵਾਲਿਆਂ ਚੋਂ ਨਹੀਂ ਹੈਗਾ। ਅਸੀਂ ਆਪਣੇ ਗੁਰੂ ਨੂੰ ਸਮਰਪਿਤ ਹੈ, ਇਸ ਪੰਜਾਬ ਨੂੰ ਸਮਰਪਿਤ ਹੈ। ਸਾਨੂੰ ਪੰਥ ਅੱਵਲ ਹੈ, ਪੰਜਾਬ ਪ੍ਰਥਮ ਹੈ, ਤੇ ਮਰਦੇ ਦਮ ਤੱਕ ਇਹੀ ਗੱਲ ਰਹੂਗੀ।
ਜੀ, ਜਦੋਂ ਨਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਗੱਲ ਆਉਂਦੀ ਆ ਤਾਂ ਉੱਥੇ ਵੀ ਜਦੋਂ ਵੀ ਕੋਈ ਆਵਾਜ਼ ਚੱਕਦਾ ਤਾਂ ਸਿੱਖਾਂ ਨੂੰ ਹਮੇਸ਼ਾ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ ਤੇ ਉੱਥੇ ਹੀ ਅੱਤਵਾਦੀ ਦਾ ਨਾਮ ਵੀ ਜਿਹੜਾ ਕਿ ਨਾਲ ਜੋੜ ਦਿੱਤਾ ਜਾਂਦਾ ਹੈ। ਤੁਹਾਨੂੰ ਵੀ ਅਜਿਹੀਆਂ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ ਹੋਊਗਾ?
ਬਿਲਕੁਲ, ਸਾਨੂੰ ਜਿਹੜਾ ਪੰਜਾਬ ਦੀ ਔਰ ਪੰਥ ਦੀ ਗੱਲ ਕਰੂਗਾ, ਠੀਕ ਹੈ। ਅੱਜ ਤੁਸੀਂ, ਮੈਂ ਤੁਹਾਨੂੰ ਇਹਦੀ ਇੱਕ ਉਦਾਹਰਨ ਦਿੰਦਾ, ਜੇ ਤਾਂ ਅੱਜ ਸਿੱਖ ਰੈਜੀਮੈਂਟ ਚੀਨ ਦੇ ਬਾਰਡਰ ਤੇ, ਪਾਕਿਸਤਾਨ ਦੇ ਬਾਰਡਰ ਤੇ ਰੱਖਿਆ ਕਰਦੀ ਹੈ, ਫਿਰ ਤਾਂ ਸਾਨੂੰ ਕਹਿੰਦੇ ਨੇ ਦੇਸ਼ ਭਗਤੋ ਤੁਸੀਂ। 90% ਤੋਂ ਵੱਧ ਇਸ ਦੇਸ਼ ਨੂੰ ਆਜ਼ਾਦ ਕਰਾਉਣ ਲਈ ਸਿੱਖਾਂ ਦੀਆਂ ਔਰ ਪੰਜਾਬੀਆਂ ਦੀਆਂ ਕੁਰਬਾਨੀਆਂ ਨੇ। ਸਾਡੇ ਢਾਡੀ ਸਿੰਘ ਗਾਉਂਦੇ ਹੁੰਦੇ ਸੀ ਇੱਕ ਵਾਰ, 100 ਚੋਂ ਦਿੱਤੇ ਸੀਸ 93 ਲਈ ਆਜ਼ਾਦੀ ਦੇ, ਸਾਡੇ ਲਈ ਆਜ਼ਾਦੀ ਬਣ ਬਰਬਾਦੀ ਆਈ। ਠੀਕ ਹੈ, ਇਹ ਸਾਡੇ ਢਾਡੀ ਸਿੰਘ ਗਾਉਂਦੇ ਰਹੇ ਨੇ। ਜੇ ਤਾਂ ਅਸੀਂ ਬਾਰਡਰ ਤੇ ਇਸ ਦੇਸ਼ ਦੀ ਰੱਖਿਆ ਕਰਦੇ ਹਾਂ, ਫਿਰ ਤਾਂ ਅਸੀਂ ਦੇਸ਼ ਭਗਤ ਹਾਂ। ਜੇ ਅਸੀਂ ਆਪਣੇ ਹੱਕਾਂ ਦੀ ਗੱਲ ਕਰਦੇ ਹਾਂ, ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਹਾਂ, ਸਿੱਖੀ ਦੇ ਹੱਕਾਂ ਦੀ ਗੱਲ ਕਰਦੇ ਹਾਂ, ਫਿਰ ਅਸੀਂ ਅੱਤਵਾਦੀ ਹਾਂ। ਔਰ ਇਹ ਅਸੀਂ ਜੇ ਇਹ ਸਾਨੂੰ ਪੰਜਾਬ ਦੇ ਪੰਥ ਦੇ ਸਿੱਖਾਂ ਦੇ ਹੱਕਾਂ ਦੀ ਗੱਲ ਕਰਨ ਲਈ ਜੇ ਸਾਨੂੰ ਅੱਤਵਾਦੀ ਕਹਿੰਦੇ ਨੇ, ਅਸੀਂ ਅੱਤਵਾਦੀ ਹੈਗੇ ਹਾਂ। ਫਿਰ ਅਸੀਂ ਆਪਣੇ ਗੁਰੂ ਦੇ ਅੱਤਵਾਦੀ ਹਾਂ, ਇਹਦੇ 'ਚ ਕੋਈ ਦੋ ਰਾਏ ਨਹੀਂ। ਤੇ ਜਿਹੜੇ ਸੰਘਰਸ਼ ਅੱਜ ਤੱਕ ਇਸ ਦੇਸ਼ ਲਈ, ਕਿਸਾਨੀ ਲਈ, ਪੰਜਾਬ ਲਈ, ਸਿੱਖਾਂ ਲਈ ਇਸ ਧਰਤੀ 'ਚ ਉੱਠੇ ਨੇ, ਇਹ ਸਾਨੂੰ ਇਸ ਧਰਤੀ ਤੇ ਦੱਬਣਾ ਚਾਹੁੰਦੇ ਨੇ। ਇਹ ਇਹਨਾਂ ਦੀ ਮਨੋਕਾਮਨਾ ਕਿਸੇ ਦੀ ਪੂਰੀ ਨਹੀਂ ਹੋਊ। ਇਹ ਸਾਰਾ ਕੁਝ ਮੌਜੂਦਾ ਸਮੇਂ 'ਚ, ਪੁਰਾਤਨ ਵੀ ਆਪਾਂ ਗੱਲ ਕਰ ਲੈਂਦੇ ਆ, ਪੁਰਾਤਨ ਸਮੇਂ 'ਚ ਵੀ ਇਹੀ ਕੁਝ ਸਾਡੇ ਨਾਲ ਚੱਲਦਾ ਰਿਹਾ, ਠੀਕ ਹੈ। ਹੈ ਤਾਂ ਫਿਰ ਭਗਤ ਸਿੰਘ, ਊਧਮ ਸਿੰਘ ਔਰ ਕਰਤਾਰ ਸਿੰਘ ਸਰਾਭਾ ਵੀ ਅੰਗਰੇਜ਼ਾਂ ਲਈ ਤਾਂ ਅੱਤਵਾਦੀ ਸੀ।
ਜਿਹੜੇ ਅੰਗਰੇਜ਼ ਸੀ ਉਹਨਾਂ ਲਈ ਤਾਂ ਸਰਦਾਰ ਭਗਤ ਸਿੰਘ, ਸਰਦਾਰ ਊਧਮ ਸਿੰਘ, ਸਰਦਾਰ ਕਰਤਾਰ ਸਿੰਘ ਸਰਾਭਾ, ਸਾਡੇ ਗਦਰੀ ਬਾਬੇ, ਉਹ ਕੀ ਸੀ? ਉਹ ਵੀ ਅੱਤਵਾਦੀ ਸੀ। ਤੇ ਇਸ ਦੇਸ਼ ਲਈ ਜੇ ਸਿੱਖਾਂ ਦੇ ਹੱਕਾਂ ਦੀ ਗੱਲ ਸੰਤ ਜਰਨੈਲ ਸਿੰਘ ਹੁਣੀ ਕਰਦੇ ਨੇ, ਸਾਡੇ ਖਾੜਕੂ ਸਿੰਘ ਕਰਦੇ ਨੇ, ਅਸੀਂ ਕਰਦੇ ਆਂ, ਫਿਰ ਅਸੀਂ ਵੀ ਅੱਤਵਾਦੀ ਆਂ। ਇਹਨਾਂ ਲਈ ਤਾਂ ਦੀਪ ਸਿੱਧੂ ਵੀ ਅੱਤਵਾਦੀ ਸੀ। ਜਿਹੜਾ ਪੰਜਾਬ ਦੇ ਔਰ ਪੰਥ ਦੇ ਹਿੱਤਾਂ ਦੀ ਗੱਲ ਕਰੂਗਾ, ਸਿੱਖਾਂ ਦੀ ਗੱਲ ਕਰੂਗਾ, ਉਹ ਅੱਤਵਾਦੀ ਹੈ। ਇਸ ਲਈ ਸਾਨੂੰ ਇਹ ਅੱਤਵਾਦੀ ਕਹਿਣ, ਵੱਖਵਾਦੀ ਕਹਿਣ, ਸਾਨੂੰ ਕੋਈ ਇਤਰਾਜ਼ ਨਹੀਂ। ਅਸੀਂ ਆਪਣੇ ਗੁਰੂ ਨੂੰ ਸਮਰਪਿਤ ਹੈ, ਪੰਜਾਬ ਨੂੰ ਸਮਰਪਿਤ ਹੈ। ਸਾਨੂੰ ਅੱਵਲ ਸਾਡਾ ਪੰਥ ਹੈ ਤੇ ਪ੍ਰਥਮ ਪੰਜਾਬ ਹੈ।
ਦੀਪ ਸਿੱਧੂ ਦੀ ਅੱਜ ਕਮੀ ਕਿੰਨੀ ਕੁ ਮਹਿਸੂਸ ਹੁੰਦੀ ਹੈ ਜੀ?
ਬਹੁਤ ਉਹਨਾਂ ਦੀ ਕਮੀ ਮਹਿਸੂਸ ਹੁੰਦੀ ਹੈ। ਅੱਜ ਪੰਜਾਬ ਦੀ ਸਿਆਸਤ ਹੋਰ ਹੁੰਦੀ ਜੇ ਉਹ ਬੱਬਰ ਸ਼ੇਰ ਜਿਉਂਦਾ ਹੁੰਦਾ। ਅੱਜ ਇੰਟਰਨੈਸ਼ਨਲ ਤੌਰ ਤੇ ਸਿੱਖ ਸਿਆਸਤ ਕਿਤੇ ਹੋਰ ਖੜੀ ਹੁੰਦੀ ਜੇ ਦੀਪ ਸਿੱਧੂ ਜਿਉਂਦਾ ਹੁੰਦਾ। ਉਹ ਇੰਨਾ ਇੰਟੈਲੀਜੈਂਟ ਸੀ, ਠੀਕ ਹੈ, ਉਹ ਬਹੁਤ ਸਮਰਪਿਤ ਸੀ, ਗੁਰੂ ਦਾ ਸਿੱਖ ਸੀ ਤੇ ਉਹ ਭੇਸ ਵਟਾ ਕੇ ਨਹੀਂ ਸੰਘਰਸ਼ ਲੜਿਆ, ਉਹ ਉਸੇ ਰੂਪ 'ਚ ਲੜਿਆ ਜਿਹੜਾ ਉਹਦਾ ਸੀਗਾ ਐਕਟਰਾਂ ਵਾਲਾ। ਉਹਨੇ ਕਦੇ ਨਹੀਂ ਡਰਾਮਾ ਕੀਤਾ। ਇਸ ਕਰਕੇ ਜਿਹੜੇ ਭੇਸ 'ਚੋਂ ਆਇਆ ਸੀ ਉਸੇ 'ਚੋਂ ਲੜਦਾ ਰਿਹਾ, ਉਸੇ 'ਚ ਇਸ ਦੁਨੀਆ ਤੋਂ ਚਲਿਆ ਗਿਆ ਤੇ ਅੱਜ ਉਹਦੀ ਬਹੁਤ ਕਮੀ ਮਹਿਸੂਸ ਹੁੰਦੀ ਹੈ। ਮੇਰੇ ਨਾਲ ਉਹਦੀ ਬਹੁਤ ਜ਼ਿਆਦਾ ਪਿਆਰ ਸੀ। ਮੈਂ ਕੋਈ ਦੀਪ ਸਿੱਧੂ ਨੂੰ ਕਿਸੇ ਗਾਉਣ ਵਾਲੇ ਨੂੰ ਮੈਂ ਥੋੜ੍ਹਾ ਜਾਣਦਾ ਸੀ। ਇਹ ਇੱਕ ਗੁਰੂ ਨੇ ਮਿਲਾਪ ਕਰਾਇਆ ਸੀ, ਦੋ ਰੂਹਾਂ ਦਾ ਮਿਲਾਪ ਸੀ ਜਿਹੜਾ ਪੰਜਾਬ ਨੂੰ ਔਰ ਪੰਥ ਨੂੰ ਸਮਰਪਿਤ ਸੀਗੇ। ਅਸੀਂ ਲੜੇ ਹਾਂ, ਇਕੱਠੇ ਹੋ ਕੇ ਸੰਘਰਸ਼ ਕਰਿਆ। ਉਹਦੀ ਕਮੀ ਮਰਦੇ ਦਮ ਤੱਕ ਸਾਨੂੰ ਮਹਿਸੂਸ ਹੁੰਦੀ ਰਹੂਗੀ, ਕਿਉਂਕਿ ਉਹੋ ਜਿਹਾ ਬੁਲਾਰਾ, ਉਹੋ ਜਿਹਾ ਦਲੇਰ ਬੰਦਾ, ਉਹੋ ਜਿਹਾ ਪੰਜਾਬ ਨੂੰ ਔਰ ਪੰਥ ਨੂੰ ਸਮਰਪਿਤ ਬੰਦਾ ਮੈਂ ਨਹੀਂ ਦੇਖਿਆ, ਬਹੁਤ ਘੱਟ ਹੁੰਦੇ ਨੇ। ਸੰਤ ਜਰਨੈਲ ਸਿੰਘ ਉਹਨਾਂ ਤੋਂ ਬਾਅਦ ਸਾਡੇ ਖਾੜਕੂ ਸਿੰਘਾਂ ਨੇ ਬਹੁਤ ਵੱਡਾ ਹਥਿਆਰਬੰਦ ਸੰਘਰਸ਼ ਲੜਿਆ, ਹਨਾ। ਉਹ ਸਾਰੇ ਸਮਰਪਿਤ ਸੀ ਪੰਜਾਬ ਨੂੰ ਔਰ ਪੰਥ ਨੂੰ, ਉਹਨੂੰ ਵੀ ਇਹਨਾਂ ਨੇ ਅੱਤਵਾਦ ਦਾ ਰੂਪ ਦਿੱਤਾ। ਤੇ ਸਾਡੇ ਹਥਿਆਰਬੰਦ ਸੰਘਰਸ਼ ਤੋਂ ਬਾਅਦ ਦੀਪ ਸਿੱਧੂ ਨੇ ਬਹੁਤ ਬੜਾ ਪੰਜਾਬ ਔਰ ਪੰਥ ਲਈ ਬੋਲਿਆ। ਉਹਨੇ ਬਹੁਤ ਬੜਾ ਨੈਰੇਟਿਵ ਜਿਹੜਾ ਸਿੱਖਾਂ ਦੇ ਖਿਲਾਫ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਉਹਨੂੰ ਭੰਨਿਆ। ਇੰਟੈਲੀਜੈਂਟ ਸੀ, ਪੜ੍ਹਿਆ ਲਿਖਿਆ ਸੀ। ਉਹਦੀ ਕਮੀ ਸਦੋਂ ਇੱਕ ਪਲਵਿੰਦਰ ਸਿੰਘ ਨੂੰ ਕੀ, ਮੇਰਾ ਤਾਂ ਭਰਾ ਸੀ, ਠੀਕ ਆ, ਸਾਡਾ ਤਾਂ ਬੱਚਿਆਂ ਵਰਗਾ ਸੀ। ਸਾਨੂੰ ਤਾਂ ਉਹਦੇ ਨਾਲ ਬਹੁਤ, ਮੇਰੇ ਪਰਿਵਾਰ ਨਾਲ ਉਹਦਾ ਬਹੁਤ ਪਿਆਰ ਸੀ। ਸਾਨੂੰ ਤਾਂ ਉਹਦੀ ਕਮੀ ਸਦਾ ਹੀ ਖਿਲਦੀ ਆ ਰੋਜ਼। ਉਹ ਸਾਡੇ ਲਈ ਤਾਂ ਰੋਜ਼ ਵਿਚਾਰਾ ਉਹ ਦੀਪ ਸਿੱਧੂ ਆ, ਹਨਾ।